ਚੀਜ਼ ਕਹਿ ਕੇ ਹਟੇ ਆ, ਬਿਲਕੁਲ ਨਹੀਂ ਭੇਜਣਾ।
ਸਰ, ਇਸ ਵੇਲੇ ਇਸ ਪੰਜਾਬ ਗਵਰਨਮੈਂਟ ਦਾ ਸਟੇਟ, ਕਿਉਂਕਿ ਤੁਸੀਂ ਉਦਯੋਗ ਮੰਤਰੀ ਹੋ, ਉਦਯੋਗ में ਸਭ ਤੋਂ ਜ਼ਿਆਦਾ ਲੁਧਿਆਣਾ में ਜਿੱਦਾਂ ਸਭ ਤੋਂ ਜ਼ਿਆਦਾ ਕੀ ਕਹਿੰਤੇ ਹੈ, ਬਾਹਰਲੇ ਸਟੇਟ ਸੇ ਆਏ ਲੋਗ ਹੈ, ਤੇ ਤੁਹਾਡਾ ਕੀ ਸਟੈਂਡ ਹੈ ਸਰਕਾਰ ਦਾ ਸਟੈਂਡ ਹੈ?
ਮੇਰੀ ਅੱਜ ਹੀ ਸਟੇਟਮੈਂਟ ਇੱਕ ਨਿਊਜ਼ਪੇਪਰ 'ਚ ਆਈ ਹੈ, ਤੁਸੀਂ ਦੇਖ ਲਓ। ਮੈਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਪ੍ਰਵਾਸੀ ਅ, ਮਜ਼ਦੂਰ ਹੈਗੇ ਆ, ਸਾਡੇ ਬਾਹਰੋਂ ਆਏ ਆ, ਉਹਨਾਂ ਨੂੰ ਪੂਰਾ ਹੱਕ ਹੈ ਇੱਥੇ ਨੌਕਰੀ ਕਰਨ ਦਾ। ਪਰ ਜਿਹੜਾ ਕੋਈ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੁਸ਼ਿਆਰਪੁਰ, ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਸਖਤ ਤੋਂ ਸਖਤ ਸਜ਼ਾ ਉਹਨੂੰ ਮਿਲਣੀ ਚਾਹੀਦੀ। ਪਰ ਇੱਕ ਇਨਸੀਡੈਂਟ ਕਰਕੇ ਆਪਾਂ ਸਾਰੇ ਜਿੰਨੇ ਬੰਦੇ ਇੱਥੇ ਕੰਮ ਕਰ ਰਹੇ ਆ, ਰੋਜ਼ਗਾਰ ਲਈ ਆਏ, ਆਪਾਂ ਸਾਰਿਆਂ ਨੂੰ ਕਸੂਰਵਾਰ ਕਹੀਏ, ਉਹ ਠੀਕ ਨਹੀਂ। ਔਰ ਬੜੀਆਂ ਜਥੇਬੰਦੀਆਂ ਦਾ ਵੀ ਇਹੀ ਕਹਿਣਾ ਹੈਗਾ ਔਰ ਆਪਣੇ ਪੰਜਾਬੀ ਭਰਾ ਵੀ ਬਾਹਰ ਜਾ ਕੇ ਕੰਮ ਵੀ ਕਰਦੇ, ਬਿਜ਼ਨੈਸਸ ਵੀ ਕਰਦੇ ਹੈਗੇ ਆ। ਸੋ ਇਹ ਇੱਕ ਦੂਜੀ ਸਟੇਟ ਵਿੱਚ ਆਉਂਦੇ ਜਾਂਦੇ ਰਹਿੰਦੇ ਆ ਔਰ India is one, we should all.
ਜਿਹੜਾ ਭੇਜਿਆ ਜਾ ਰਿਹਾ ਬਾਹਰ ਜੀ, ਉਹ ਭੇਜਣਾ ਚਾਹੀਦਾ ਜਾਂ ਨਹੀਂ?